ਹੁਣ ਦੂਸਰਾ ਪਾਰਟ ਜਿਹੜਾ ਤੁਸੀਂ ਡਿਸਕਸ ਕਰ ਰਹੇ ਹੋ ਕਿ ਸਾਡੇ ਅੰਦਰ ਕੋਈ ਚੀਜ਼ ਆ ਗਈ, ਉਹਦੇ ਵਿੱਚ ਕੀ ਹੁੰਦਾ ਕਿ ਕਈ ਵਾਰੀ ਸਾਡੇ ਕੋਲ ਕੇਸ ਆਉਂਦੇ ਨੇ ਕਿ ਘਰ ਦੇ ਵਿੱਚ ਕੋਈ ਬਜ਼ੁਰਗ ਸੀਗੇ, ਉਹਦੀ ਡੈਥ ਹੋਈ। ਡੈਥ ਹੋਣ ਤੋਂ ਬਾਅਦ ਜਿਹੜਾ ਉਹ ਬਜ਼ੁਰਗ ਹੈ, ਉਹ ਕਿਸੇ ਬੱਚੇ ਦੇ ਅੰਦਰ ਜਾਂ ਕਿਸੇ ਲੜਕੇ ਜਾਂ ਲੜਕੀ ਦੇ ਅੰਦਰ ਆਉਣਾ ਸ਼ੁਰੂ ਹੋ ਗਿਆ, ਹਨਾ? ਇਹ ਜਿਹੜਾ ਪਾਰਟ ਆ ਜਾਂਦਾ ਹੈ, ਇਹ ਸਾਡਾ ਡਿਸੋਸੀਏਸ਼ਨ ਦੇ ਅੰਦਰ ਆ ਜਾਂਦਾ ਹੈ। ਡਿਸੋਸੀਏਸ਼ਨ ਦੇ ਵਿੱਚ ਅਸੀਂ ਇਹਨੂੰ ਟਰਾਂਸ ਐਂਡ ਪੋਸੈਸ਼ਨ ਕਹਿੰਦੇ ਆ ਵੀ ਜਿਹੜੀ ਕੋਈ ਚੀਜ਼ ਹੈ, ਉਹ ਮੇਰੇ ਅੰਦਰ ਆਈ ਔਰ ਮੇਰੀ ਆਵਾਜ਼ ਬਦਲ ਗਈ, ਮੈਂ ਵਾਲ ਖੋਲ ਲਏ, ਮੈਂ ਲਾਈਕ ਮੇਰੀ ਆਵਾਜ਼ ਬਹੁਤ ਡਿਫਰੈਂਟ ਹੋ ਗਈ, ਬੰਦਿਆਂ ਦੀ ਤਰ੍ਹਾਂ ਆਵਾਜ਼ ਹੋ ਗਈ ਔਰ ਮੈਂ ਬਹੁਤ ਹੀ ਐਸਾ ਬਿਹੇਵ ਕਰ ਰਿਹਾ ਜਿਸ ਤਰ੍ਹਾਂ ਕਿ ਮੇਰੇ ਅੰਦਰ ਕੋਈ ਚੀਜ਼ ਆਈ ਹੈ ਔਰ ਸਾਰੇ ਲੋਕ ਮੇਰੇ ਤੋਂ ਡਰਨ ਲੱਗ ਜਾਣਗੇ, ਹਨਾ? ਉਹ ਜਿਹੜੀ ਚੀਜ਼ ਹੈਗੀ ਆ, ਉਹ ਇੱਕ ਸਟ੍ਰੈਸ ਦਾ ਪਾਰਟ ਹੈ। ਹੁਣ ਜਦੋਂ ਮੰਨ ਲਓ ਕਿ ਮੇਰੀ ਦਾਦੀ ਸੀ ਘਰੇ, ਤਾਂ ਮੇਰੀ ਸਾਰੀਆਂ ਗੱਲਾਂ ਮੰਨੀਆਂ ਜਾਂਦੀਆਂ ਸੀਗੀਆਂ ਕਿਉਂਕਿ ਦਾਦੀ ਦਾ ਮੈਂ ਲਾਡਲਾ ਸੀਗਾ। ਤਾਂ ਦਾਦੀ ਜਦੋਂ ਸੀਗੀ ਤਾਂ ਮੈਂ ਕੁਝ ਵੀ ਕਰਨਾ ਚਾਹੁੰਦਾ ਸੀਗਾ, ਦਾਦੀ ਮੇਰੀ ਅੱਗੇ ਹੋ ਕੇ ਸਪੋਰਟ ਕਰਦੀ ਸੀਗੀ ਔਰ ਫਾਦਰ ਮਦਰ ਨੂੰ ਪਿੱਛੇ ਕਰਕੇ ਮੈਨੂੰ ਉਹ ਚੀਜ਼ ਮਿਲ ਜਾਂਦੀ ਸੀ ਜਿਹੜੀ ਮੈਂ ਮੰਗਦਾ ਸੀਗਾ। ਸ਼ੁਰੂ ਤੋਂ ਇਦਾਂ ਹੁੰਦਾ ਆਇਆ। ਇੱਕਦਮ ਪਤਾ ਲੱਗਿਆ ਕਿ ਡੈਥ ਕਿਸੇ ਰੀਜ਼ਨ ਕਰਕੇ ਦਾਦੀ ਦੀ ਡੈਥ ਹੋ ਜਾਂਦੀ ਹੈ ਔਰ ਜਿਹੜੀ ਕੁਝ ਟਾਈਮ ਬਾਅਦ ਜਦੋਂ ਮੈਂ ਦੇਖਦਾ ਕਿ ਹੁਣ ਮੇਰੇ ਜਿਹੜੇ ਪੇਰੈਂਟਸ ਨੇ, ਉਹ ਹੁਣ ਮੇਰੀ ਗੱਲ ਨਹੀਂ ਮੰਨ ਰਹੇ, ਹਨਾ? ਉਹ ਲਾਈਕ ਮੈਂ ਬਹੁਤ ਚਾਹੁੰਦਾ ਮੈਂ ਘੁੰਮ ਕੇ ਆਵਾਂ, ਮੈਂ ਕੁਝ ਖਾਵਾਂ, ਮੈਂ ਆਹ ਚੀਜ਼ ਕਰਾਂ, ਉਹ ਮੈਨੂੰ ਹੁਣ ਕਰਨ ਨਹੀਂ ਦੇ ਰਹੇ। ਤਾਂ ਮੈਂ ਉਹ ਸਟ੍ਰੈਸ ਦੇ ਚੱਲਦੇ ਹੀ ਮੇਰਾ ਬ੍ਰੇਨ ਹੌਲੀ ਹੌਲੀ ਦਾਦੀ ਨੂੰ ਇੰਨਾ ਯਾਦ ਕਰ ਕਰਕੇ ਕਿ ਅਗਰ ਮੇਰੀ ਦਾਦੀ ਹੁੰਦੀ ਤਾਂ ਕੀ ਕਰਦੀ, ਮੇਰੇ ਦਾਦੀ ਹੁੰਦੀ ਤਾਂ ਮੈਨੂੰ ਐਦਾਂ ਕਰਵਾ ਦਿੰਦੀ, ਮੇਰੇ ਤੋਂ ਆਹ ਚੀਜ਼ ਮੈਨੂੰ ਘੁਮਾ ਕੇ ਲੈ ਕੇ ਆਂਦੀ, ਮੈਨੂੰ ਆਹ ਖਾਣ ਨੂੰ ਪੈਸੇ ਦਿੰਦੀ, ਕਿੰਨਾ ਕੁਝ ਮੇਰੀ ਦਾਦੀ ਨੇ ਮੇਰੇ ਤੋਂ ਕਰਵਾਉਣਾ ਸੀਗਾ। ਉਸ ਚੀਜ਼ ਨੂੰ, ਇਮੇਜ ਨੂੰ, ਉਸ ਪਰਸਨ ਨੂੰ ਮੈਂ ਇੰਨਾ ਜ਼ਿਆਦਾ ਰਿਕਾਲ ਕੀਤਾ, ਇੰਨਾ ਜ਼ਿਆਦਾ ਰਿਕਾਲ ਕੀਤਾ ਕਿ ਉਹਦੀ ਹਰ ਇੱਕ ਮੂਵਮੈਂਟ ਜਿਹੜੀ ਹੈ ਮੈਨੂੰ ਯਾਦ ਆਣੀ ਸ਼ੁਰੂ ਹੋ ਗਈ ਕਿ ਉਹ ਕਿੱਦਾਂ ਬੋਲਦੇ ਸੀਗੇ, ਕਿੱਦਾਂ ਗੱਲ ਕਰਦੇ ਸੀ, ਕਿੰਨੀ ਉੱਚੀ ਆਵਾਜ਼ 'ਚ ਬੋਲਦੇ ਸੀ, ਤਾਂ ਮੇਰੇ ਡੈਡੀ ਇਹ ਗੱਲ ਮੰਨਦੇ ਸੀਗੇ। ਤਾਂ ਉਸ ਚੀਜ਼ ਨੂੰ ਮੈਂ ਆਪਣੇ ਅੰਦਰ ਹੀ ਮੰਨਣਾ ਸ਼ੁਰੂ ਕਰਤਾ ਕਿ ਉਹ ਅੱਜ ਵੀ ਮੇਰੇ ਨਾਲ ਹੈ ਔਰ ਮੇਰੇ ਅੰਦਰ ਹੈ।
ਮਤਲਬ ਅਸੀਂ ਉਹਨੂੰ ਇਮੇਜਿਨ ਹੀ ਇਸ ਤਰ੍ਹਾਂ ਕਰ ਲਿਆ ਕਿ ਉਹ ਸਾਡੇ ਅੰਦਰ ਹੀ ਹੈ।
ਜੀ, ਹਨਾ? ਤੇ ਉਹਨੂੰ ਮੈਂ ਇੰਨਾ ਜ਼ਿਆਦਾ ਇਮੇਜਿਨ ਕਰ ਲਿਆ ਕਿ ਮੈਂ ਜਦੋਂ ਮੇਰੀ ਕੋਈ ਚੀਜ਼ ਨਹੀਂ ਮੰਨੀ ਜਾਂਦੀ ਤਾਂ ਮੈਂ ਐਦਾਂ ਬਿਹੇਵ ਕਰਾਂਗਾ ਕਿ ਮੇਰੇ ਅੰਦਰ ਮੇਰੀ ਦਾਦੀ ਹੈ ਔਰ ਮੈਂ ਇੰਨੀ ਉੱਚੀ ਬੋਲਾਂਗਾ ਕਿ ਸਾਰੇ ਲੋਕ ਮੇਰੇ ਤੋਂ ਡਰਨਾ ਸ਼ੁਰੂ ਹੋ ਜਾਣਗੇ। ਅਗਰ ਤਾਂ ਫਸਟ ਅਟੈਂਪਟ ਮੇਰਾ ਕਾਮਯਾਬ ਰਿਹਾ, ਅਗਰ ਮੈਂ ਫਸਟ ਟਾਈਮ ਐਦਾਂ ਬਿਹੇਵ ਕੀਤਾ, ਸਾਰੇ ਮੰਨ ਗਏ, ਕਿਉਂਕਿ ਜਿਹੜੀ ਡਰ ਵਾਲੀ ਚੀਜ਼ ਹੈ ਜਾਂ ਮੂਵੀਜ਼ ਜਿਹੜਾ ਦਿਖਾਇਆ ਜਾਂਦਾ ਹੈ, ਔਰ ਅੱਜ ਵੀ ਜਿਹੜੇ ਲੋਕ ਨੇ ਉਹ ਇਹਨਾਂ ਚੀਜ਼ਾਂ ਤੋਂ ਹਜੇ ਉੱਪਰ ਅਵੇਅਰ ਨਹੀਂ ਹੈਗੇ ਕਿ ਕੋਈ ਚੀਜ਼ ਇਹਦੇ ਅੰਦਰ ਆ ਸਕਦੀ ਹੈ ਜਾਂ ਨਹੀਂ ਆ ਸਕਦੀ।
ਤੇ ਉਹ ਮੰਨ ਗਏ। ਨਹੀਂ ਹੈਗੇ।
ਤਾਂ ਜਦੋਂ ਮੇਰਾ ਫਸਟ ਅਟੈਂਪਟ ਬੜਾ ਵਧੀਆ ਰਿਹਾ, ਮੈਂ ਫਸਟ ਟਾਈਮ ਕੋਈ ਚੀਜ਼ ਮੰਗੀ ਔਰ ਮੈਂ ਕਹਿ ਦਿੱਤਾ ਕਿ ਇੱਦਾਂ ਇੱਦਾਂ ਹੋਣਾ ਚਾਹੀਦਾ ਹੈ, ਹਨਾ? ਤਾਂ ਉਹ ਚੀਜ਼ ਨੇ ਹੋਣ ਤੋਂ ਬਾਅਦ ਜਦੋਂ ਦੂਸਰੇ ਵਾਰੀ ਮੈਂ ਫਿਰ ਉਸ ਚੀਜ਼ ਨੂੰ ਰਿਪੀਟ ਕਰਾਂਗਾ, ਫਿਰ ਮੇਰੀ ਚੀਜ਼ਾਂ ਪੂਰੀਆਂ ਹੋਈਆਂ। ਜਿੰਨੀ ਵਾਰੀ ਮੈਂ ਰਿਪੀਟ ਕਰ ਰਿਹਾ ਹਾਂ, ਮੇਰੀ ਚੀਜ਼ਾਂ ਪੂਰੀਆਂ ਹੋਣ ਸ਼ੁਰੂ ਹੋ ਗਈਆਂ। ਤਾਂ ਮੈਨੂੰ ਇੱਕ ਸੋਰਸ ਮਿਲ ਗਿਆ ਆਪਣੀ ਗੱਲ ਨੂੰ ਮਨਵਾਉਣ ਦਾ। ਹੁਣ ਪਿੱਛੇ ਜਿਹੇ ਇੱਕ ਬਾਲੀਵੁੱਡ ਮੂਵੀ ਬਣੀ, ਭੂਲ ਭੁਲਈਆ ਮੂਵੀ ਬਣੀ ਹੈ, ਅਕਸ਼ੇ ਕੁਮਾਰ ਨੇ ਬਣਾਈ ਸੀ, ਤਾਂ ਉਹਦੇ ਵਿੱਚ ਵੀ ਜਿਹੜਾ ਸਾਰਾ ਕਨਸੈਪਟ ਹੈ ਉਹ ਡਿਸੋਸੀਏਸ਼ਨ ਦੇ ਉੱਪਰ ਹੀ ਹੈ। ਉਹਦੇ ਵਿੱਚ ਵੀ ਅਗਰ ਉੱਥੇ ਜਿਹੜਾ ਪਰਸਨ ਹੈ ਉਹਨੂੰ ਕੋਈ ਚੀਜ਼ ਉਹਦੇ ਅੰਦਰ ਆਂਦੀ ਹੈ, ਕੋਈ ਭੂਤ ਪ੍ਰੇਤ ਉਹਦੇ ਅੰਦਰ ਆਂਦਾ, ਐਕਚੁਅਲੀ ਕੋਈ ਭੂਤ ਨਹੀਂ ਆ ਰਿਹਾ, ਉਹ ਜਸਟ ਆਪਣੀ ਇੱਕ ਡਿਮਾਂਡਸ ਨੂੰ ਪੂਰਾ ਕਰਵਾਉਣ ਦੇ ਲਈ, ਆਪਣੀ ਰਾਈਟਸ ਲੈਣ ਦੇ ਲਈ, ਉਹਨੂੰ ਜਦੋਂ ਕੋਈ ਸੋਰਸ ਨਹੀਂ ਮਿਲ ਰਿਹਾ ਲੜਨ ਦਾ, ਤਾਂ ਉਹਨੇ ਉਸ ਤਰੀਕਾ ਅਪਣਾਇਆ।
ਬਿਲਕੁਲ, ਉਸ ਮੂਵੀ ਦੇ ਵਿੱਚ ਜਿਹੜੀ ਕਰੈਕਟਰ ਅਵਨੀ ਜਿਹੜਾ ਦਾ ਨਾਮ ਹੈ, ਉਹ ਵੀਕਰ ਦਿਖਾਏ ਗਏ। ਉਹ ਬਕਾਇਦਾ ਉਸ ਮੂਵੀ ਦੇ ਵਿੱਚ ਉਹਨਾਂ ਦੀ ਹਿਸਟਰੀ ਵੀ ਦਿਖਾਈ ਗਈ ਕਿ ਬਚਪਨ ਤੋਂ ਹੀ ਉਹਨਾਂ ਦੀ ਦਾਦੀ ਉਹਨਾਂ ਨੂੰ ਰਾਜੇ ਮਹਾਰਾਜਿਆਂ ਦੀਆਂ ਕਹਾਣੀਆਂ ਸੁਣਾਉਂਦੀ ਸੀ ਤੇ ਉਹ ਉਹਨਾਂ ਨੇ ਉਹ ਚੀਜ਼ ਗ੍ਰੈਬ ਕਰ ਲਈ। ਇਹ ਚੀਜ਼ ਕੰਮ ਕਰਦੀ ਹੈ।
ਤਾਂ ਇਹਨੂੰ ਜਿਹੜਾ ਪਾਰਟ ਹੈਗਾ, ਇਹਨੂੰ ਅਸੀਂ ਟਰਾਂਸ ਐਂਡ ਪੋਸੈਸ਼ਨ ਜਾਂ ਡਿਸੋਸੀਏਸ਼ਨ ਦਾ ਪਾਰਟ ਕਹਿ ਦਿੰਦੇ ਹਾਂ। ਉਹਦੇ ਅੰਦਰ ਹੀ ਇੱਕ ਪਾਰਟ ਆਉਂਦਾ ਹੈ। ਤਾਂ ਇਹਦੇ ਵਿੱਚ ਜਿਹੜੇ ਪਰਸਨ ਹੁੰਦੇ ਨੇ, ਉਹ ਐਦਾਂ ਹੀ ਆਪਣੇ ਅੰਦਰ ਇੱਕ ਜਿਹੜੀ ਚੀਜ਼ ਕ੍ਰੀਏਟ ਕਰ ਲੈਂਦੇ ਨੇ ਔਰ ਐਕਚੁਅਲ 'ਚ ਅਗਰ ਅਸੀਂ ਪੁੱਛਿਆ ਜਾ ਉਹਨਾਂ ਨੂੰ ਪੁੱਛੀਏ ਵੀ ਤੁਸੀਂ ਐਦਾਂ ਕਿਉਂ ਕਰਦੇ ਹੋ, ਮੇਬੀ ਹੋ ਸਕਦਾ ਇਹਦਾ ਪ੍ਰੋਪਰ ਉਹ ਆਨਸਰ ਨਾ ਕਰ ਪਾਣ, ਕਿਉਂਕਿ ਇਹਦਾ ਆਨਸਰ ਫਾਈਂਡ ਕਰਨ ਦੇ ਲਈ ਤੁਹਾਨੂੰ ਉਹਨਾਂ ਦੀ ਪਾਸਟ ਲਾਈਫ ਦੇ ਵਿੱਚ ਜਾਣਾ ਪਏਗਾ ਕਿ ਪਾਸਟ ਲਾਈਫ ਉਹਦੀ ਕਿੱਦਾਂ ਸੀ। ਜਿਸ ਤਰ੍ਹਾਂ ਮੈਂ ਦਾਦੀ ਦੀ ਐਗਜ਼ਾਮਪਲ ਲਈ ਤਾਂ ਦਾਦੀ ਦੇ ਟਾਈਮ ਮੇਰੀ ਲਾਈਫ ਕਿੱਦਾਂ ਸੀ ਤੇ ਬਾਅਦ ਵਿੱਚ ਮੇਰੀ ਕਿੱਦਾਂ ਹੋ ਰਹੀ ਸੀ, ਕਿਸ ਸਟ੍ਰੈਸ ਦੇ ਥੱਲੇ ਆ ਕੇ ਮੈਨੂੰ ਇਹ ਜਿਹੜੀ ਚੀਜ਼ਾਂ ਨੇ ਕਿਸੇ ਪੇਸ਼ੈਂਟ ਨੂੰ ਕਰਨੀਆਂ ਪਈਆਂ। ਔਰ ਇਹਦਾ ਵੀ ਜਿਹੜਾ ਟ੍ਰੀਟਮੈਂਟ ਹੈ ਬਾਈ ਮੈਡੀਸਿਨ ਔਰ ਬਾਈ ਥੈਰੇਪੀ ਦੇ ਬੇਸਿਸ ਦੇ ਉੱਤੇ, ਫੈਮਿਲੀ ਸੈਸ਼ਨਸ ਅਲੱਗ ਲੱਗਦੇ ਨੇ, ਪੇਰੈਂਟਸ ਨੂੰ ਅਲੱਗ ਗਾਈਡ ਕੀਤਾ ਜਾਂਦਾ ਹੈ ਔਰ ਜਿਹੜੇ ਉਹ ਬੱਚੇ ਹੁੰਦੇ ਨੇ ਜਾਂ ਲੇਡੀਜ਼ ਹੁੰਦੀਆਂ, ਉਹਨਾਂ ਨੂੰ ਅਲੱਗ ਜਿਹੜਾ ਥੈਰੇਪੀ ਦੇ ਬੇਸਿਸ ਉੱਪਰ ਗਾਈਡ ਕੀਤਾ ਜਾਂਦਾ ਹੈ।
ਮਤਲਬ ਇਹਦਾ ਇਲਾਜ ਸੰਪੂਰਨ ਤੌਰ ਤੇ ਹੈਗਾ।
ਹੋ ਜਾਂਦਾ ਹੈ, ਜੀ।
ਹੈਗਾ।